ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਬੱਗੇਆਣਾ। ਬੱਗੇਆਣੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਕੋਟ ਸੁਖੀਏ ਤੇ ਔਲਖ ਇਹਨਾਂ ਪਿੰਡਾਂ ਦਾ ਇਹ ਗਵੰਡੀ ਜਿਹਾ ਪਿੰਡ ਆ। ਜਰਸੀ ਨਸਲ ਦੀਆਂ ਦੋ ਖੂਬਸੂਰਤ ਕੁਆਲਿਟੀ ਦੀਆਂ ਵਹਿੜਾਂ ਦਿਖਾਊਂਗਾ, ਜਿਨ੍ਹਾਂ ਨੇ ਘੱਟ ਪੈਸੇ ਲਾਉਣੇ ਆ ਉਹਨਾਂ ਦਾ ਵੀ ਡੰਗ ਪਾਰ ਕਰਾਊਂਗਾ, ਤੇ ਜਿਹੜੇ ਭਾਲਦੇ ਆ ਚੋਟੀ ਦੀ ਦੰਦੋਂ ਖੀਰੀ ਵੱਛੀ, ਉਹ ਵੀ ਅੱਜ ਅੱਛੀ ਜੀ ਦਿਖਾਊਂਗਾ, ਤੇ ਇੱਕ ਤੋਕੜ ਵੈੜ ਹੋਰ ਆ। ਆਜੋ ਬਾਕੀ ਦੀ ਗੱਲਬਾਤ ਸਾਰੀ ਮਾਲਕ ਦੇ ਨਾਲ ਕਰਦੇ ਆ, ਡਿਟੇਲ ਜਾਣਦੇ ਹੋਏ ਮਿਲਦੇ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ।
ਸਿਹਤਾਂ ਤੇ ਪਰਿਵਾਰ?
ਵਧੀਆ ਵਧੀਆ ਬਾਈ।
ਠੀਕ ਆ। ਅੱਛਾ, ਗੱਲ ਇਹ ਆ ਵੀ ਅੱਜ ਹੈਗੀ ਆ ਵਿਸਾਖੀ, ਤੇ ਵਿਸਾਖੀ ਦਾ ਹੈਗਾ 13 ਅਪ੍ਰੈਲ, ਤੇ 13 ਅਪ੍ਰੈਲ ਨੂੰ ਦੇ ਦਈਏ ਆਪਾਂ ਵਧਾਈਆਂ ਹਨਾ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ।
ਮੈਂ ਤਾਂ ਆਪ ਰਹਿਣਾ ਹਜੇ ਤੇਰੇ ਵਾਂਗੂ ਦੇਣਾ ਵੀ ਦਰਸ਼ਕ ਵੀਰਾਂ ਨੂੰ ਮੇਰੇ ਵੱਲੋਂ ਵੀ ਵਿਸਾਖੀ ਦੀਆਂ ਬਈ ਲੱਖ ਲੱਖ ਮੁਬਾਰਕਾਂ ਕਿ ਸੋਨਾ ਜਿਹੜਾ ਤੁਹਾਡਾ ਖੇਤਾਂ ਦੇ ਵਿੱਚ ਉਹ ਖਰਾ ਹੋ ਕੇ ਆਵੇ।
ਸਭ ਵਧਾਈਆਂ।
ਤੇ ਸਾਰੀ ਗੱਲਬਾਤ ਕਰਦੇ ਹੋਏ ਆਪਾਂ ਹੁਣ ਸੋਨੇ ਵਰਗੀਆਂ ਵੱਛੀਆਂ ਬਾਰੇ ਜਾਣਕਾਰੀ ਲੈਣੀ ਆ। ਲੈ ਵੀ ਬਾਈ, ਗੱਲ ਐ ਵੀ ਅੱਜ ਦੋ ਜਰਸੀ ਆ ਹਨਾ, ਤੇ ਪਹਿਲੇ ਨੰਬਰ ਤੇ ਜਿਹੜੀ ਵੱਛੀ ਖੀਰੀ ਆ ਦੰਦਾਂ ਤੋਂ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਬਾਈ। ਇਹ ਬਾਈ ਪਹਿਲਾ ਸੂਆ ਸੂੰਦੀ ਆ, ਦੰਦੋਂ ਖੀਰੀ ਆ ਹਜੇ।
ਜੀ।
ਇਹ ਹਫ਼ਤਾ ਕੁ ਰਹਿੰਦੀ ਆ ਸੂਣ ਚ।
ਹਫਤਾ ਰਹਿੰਦਾ ਹਜੇ?
ਹਾਂਜੀ ਬਾਈ।
ਠੀਕ ਆ ਬਾਈ, ਵੱਛੀ ਥੱਲੋਂ ਥੱਲੋਂ ਬੜੀ ਖੂਬਸੂਰਤ ਆ ਹਨਾ।
ਹਾਂਜੀ ਬਾਈ। ਠੰਡੀ ਸੀਲ ਤਾਂ ਬਾਈ ਬਾਹਲੀ ਆ, ਜੇ ਮਰਜ਼ੀ ਹੱਥ ਥੱਲੇ ਚਲਾ ਲੈ।
ਲਾਈ ਮੜਾ ਹੱਥ ਉੱਥੋਂ ਫਿਰ। ਹਾਂ ਨਹੀਂ ਠੀਕ ਆ ਯਾਰ, ਗੱਲ ਇਹ ਆ ਵੀ ਦਵਾਲ ਭਾਵਾਂ ਦੀ ਜਿੱਥੇ ਮਰਜ਼ੀ ਲਿਜਾ ਕੇ ਚੋਲਾ ਹਨਾ, ਹਜੇ ਤਿਆਰੀ ਕਰੂਗੀ ਬਾਈ ਵੱਛੀ।
ਢਿੱਲਾਂ ਢੁੱਲਾਂ ਬਹੁਤ ਪਈਆਂ ਗਾ। ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਢਿੱਲਾਂ ਢੁੱਲਾਂ ਇਹ ਬਹੁਤ ਪਈਆਂ ਗਾ, ਜਿਵੇਂ ਮਰਜ਼ੀ ਲੈ।
ਦੁੱਧ ਕਿੰਨਾ ਦੇ ਦੂਗੀ ਤੇਰੇ ਤਜਰਬੇ ਮੁਤਾਬਕ ਯਾਰ?
14 ਕੁ ਲੀਟਰ ਦਾ ਦੇ ਹੀ ਦੋਗੇ ਬਾਈ ਯਾਰ।
ਦੇਣਾ ਚਾਹੀਦਾ ਨਾ ਹਨਾ, 14-15 ਤਾਂ ਯਾਰ ਦੁੱਧ ਨਾ ਦਿੱਤਾ ਫਿਰ ਵੱਛੀ ਬਣਨ ਦਾ ਹੀ ਫਾਇਦਾ ਕੋਈ ਨਹੀਂ ਹਨਾ।
ਹਾਂਜੀ ਬਾਈ। ਹਾਂਜੀ ਬਾਈ।
ਬੜਾ ਚੰਗਾ ਥਣ ਥੁਣਾ ਯਾਰ ਹਨਾ।
ਹਾਂਜੀ ਬਾਈ।
ਗੱਲ ਇਹ ਆ ਵੀ ਰੇਟ ਤੇ ਗੱਲ ਮੁੱਕਣੀ ਆ ਸੱਜਣਾ, ਕਾਟੇ ਬਾਟੇ ਜਿਹੜੇ ਕਰੀ ਜਾਈ ਠਾਠ ਰੱਖਾ, ਕਿਉਂਕਿ ਵਿਸਾਖੀ ਆ।
ਹਾਂਜੀ ਬਾਈ।
ਦੱਸ ਫਿਰ
ਬਈ 65,000 ਰੁਪਇਆ ਮੁੱਲ ਇਹਦਾ।
ਦੇਣੀ ਕਿੰਨੇ ਦੀ ਆ, ਕਿੰਨਾ ਕਰੇਗਾ?
ਕਰਦਾ ਵਿੱਚ ਮਾਣ ਤਾਂ ਬਈ।
ਹਾਂ ਨਾ ਕਾਟੇ ਬਾਟੇ 63 ਦੀ।
ਕਰਦਾ ਬਈ 2000 ਰੁਪਇਆ। ਹਾਂਜੀ ਬਾਈ।
ਚਲ ਕੱਢੀ ਖਾ ਬਾਹਰੋਂ ਤੋਰੀ ਮਾੜਾ ਜਿਹਾ। ਲੈ ਵੀ ਮਿੱਤਰੋ, ਪਲੂਣ ਆ, ਦੰਦਾਂ ਤੋਂ ਖੀਰੀ ਆ। ਖੀਰੀ ਦਾ ਮਤਲਬ ਹੁੰਦਾ ਵੀ ਵੱਛੀ ਨਵਾਂ। ਲੈ ਵੀ ਗੱਲ ਹੈ ਆ ਵੱਛੀ ਦੀ ਮਿੱਤਰੋ, ਕੁਆਲਿਟੀ ਬੇਕਮਾਲ ਆ, ਖੂਬਸੂਰਤ ਬਾਕਮਾਲ ਆ, ਸੂਣ ਵਾਲੀ ਆ, ਹਫਤੇ ਤੇ ਲੇਵਾ ਪੂਰਾ ਟਿਕਾਣੇ ਲਾ ਜੂਗੀ। ਥਣ ਥੁਣ ਬਹੁਤ ਚੰਗਾ ਲੱਗਾ ਹੋਇਆ ਮਿੱਤਰੋ। ਬਾਕੀ ਵੱਡੀ ਗੱਲ ਇਹ ਆ ਵੀ ਦੰਦਾਂ ਦੇ ਵਿੱਚ ਇਹ ਖੀਰੀ ਆ। ਖੀਰੀ ਦਾ ਮਤਲਬ ਇਹ ਹੁੰਦਾ ਕਿ ਇਹਨੇ ਜਦੋਂ ਨੂੰ ਦੋਂਦੀ ਹੋਣਾ, ਜਦੋਂ ਨੂੰ ਚੌਗੀ ਹੋਣਾ, ਜਦੋਂ ਨੂੰ ਛਿੱਗੀ ਹੋਣਾ, ਜਦੋਂ ਨੂੰ ਜਵਾਨ ਹੋਣਾ, ਉਦੋਂ ਨੂੰ ਮਿੱਤਰੋ ਇਹਨੇ ਤੀਜਾ ਸੂਆ ਟੌਰਾਂ ਦੇ ਨਾਲ ਸੂ ਪੈਣਾ, ਤੇ ਜਵਾਨੀ ਦੇ ਵਿੱਚ ਹਜੇ ਉਹਨੇ ਪੈਰ ਰੱਖਣਾ, ਜਦੋਂ ਨੂੰ ਇਹਨੇ ਤਿੰਨ ਸੂਏ ਦੁੱਧ ਪਿਆ ਜਾਣਾ। ਵੈੜ ਦੀ ਕੁਆਲਿਟੀ ਬੜੀ ਜ਼ਬਰਦਸਤ ਆ। ਲੇਵੇ ਦਾ ਡਿਜ਼ਾਈਨ ਵੇਖੋ ਕਿਰਾਂ ਦੀ ਮਿੱਤਰੋ, ਬਣਾਵਟ ਬੜੀ ਚੰਗੀ ਪੱਟੀ ਆ ਕਰਮਾਂ ਵਾਲੀ ਨੇ, ਜਿਵੇਂ ਪਲੂਣ ਆ, ਜਿਵੇਂ ਦਾ ਬਾਡੀ ਸਟਰਕਚਰ ਆ। ਲੈ ਵੀ ਸੱਜਣਾ, ਦੰਦ ਪੱਟ ਕੇ ਦਿਖਾ ਦੇ, ਇਹ ਨਾ ਹੋਵੇ ਕੱਲ ਨੂੰ ਇਹ ਦੰਦ ਸੁੱਟ ਜੇ ਤਾਂ ਲੋਕ ਕਹਿਣ ਸਾਬਿਆ ਤੂੰ ਖੀਰੀ ਕਿਹਾ ਸੀ ਤੇ ਦੁੰਦੀ ਆ। ਇਹਦਾ ਕੋਈ ਪਤਾ ਨਹੀਂ ਹੁੰਦਾ ਕਰਮਾਂ ਵਾਲੀਆਂ ਦਾ, ਇਹ ਸੋਨਾ ਵਾ ਮਿੱਤਰੋ, ਇਹ ਕਦੋਂ ਖਰਾ ਹੋ ਜਾਣਾ ਤੇ ਕਦੋਂ ਖੋਟਾ। ਮੈਂ ਇਹਦਾ ਅੰਗ ਬੜਾ ਲੱਗਾ ਵਾ ਇਹਨੂੰ ਮੋਟਾ। ਆ ਜਾਓ 2 ਨੰਬਰ ਵਾਲੇ ਵੀ ਜਾਣਦੇ, ਇਹਦੇ ਬਾਰੇ ਦੱਸੀ ਬਾਈ।
ਇਹ ਬਈ ਡੂਢ ਕੁ ਮਹੀਨੇ ਸੂਈ ਵੀ ਆ, 12 ਕਿਲੋ ਦੁੱਧ ਆ ਬਈ ਇਸ ਲਈ।
ਜੀ। ਐਨ ਤੋਲਣ ਵਾਲਾ।
ਹਾਂਜੀ ਵੀ ਤੋਲ ਕੇ ਕੰਡੇ ਵਾਲਾ।
ਠੀਕ ਹੈ ਵੀਰ, ਚਵਾਈ ਚੁਈ ਨੂੰ ਠੰਡੀ ਆ ਬਾਈ?
ਜੋ ਇੱਕ ਨੰਬਰ ਆ ਬਈ, ਠੰਡੀ ਸੀ ਲਾ ਵੀ ਫੁੱਲ ਆ।
ਠੀਕ ਹੈ, ਸੁਰਮਾ ਪਾਇਆ ਇਹਦੀਆਂ ਅੱਖਾਂ 'ਚ ਬਾਈ?
ਨਹੀਂ, ਵੈਸੇ ਹੀ ਆਏ ਆ ਬਈ ਯਾਰ।
ਅੱਛਾ ਠੀਕ ਆ, ਮੈਂ ਕਹਿੰਦਾ ਪਤੰਦਰਾ ਲਾ ਦੀ ਸੂਈ ਕਿਤੇ ਟਿਕਾਣੇ ਹੈ। ਅੱਖਾਂ ਵਿਖਾਈ ਬਾਈ ਇਹਦੀਆਂ ਕਾਲੀਆਂ ਹਨਾ ਜਮਾ ਯਾਰ।
ਹਾਂਜੀ ਬਈ ਯਾਰ।
ਲੈ ਵੀ ਬਾਈ ਕੱਢੀ ਬਾਹਰ ਨੂੰ ਇਹਨੂੰ। ਲੈ ਵੀ ਮਿੱਤਰੋ, ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਅੱਜ ਕੱਲ੍ਹ ਵੱਛੀ ਜਰਸੀ ਬਾਜ਼ਾਰ ਦੇ ਵਿੱਚੋਂ ਲੈਣ ਜਾਂਦੇ ਆ ਨਾ ਤੇ 20-25 ਹਜ਼ਾਰ ਦੀ ਵੱਛੀ ਮਿਲਦੀ ਆ, ਤੇ ਇਹ ਵੱਛੀ ਨਹੀਂ, ਇਹਨੇ ਦੁੱਧ ਦੇਣਾ, ਇਹਨੇ ਤੁਹਾਡੀ ਚਾਹ ਬਣਾਉਣੀ, ਇਹਨੇ ਤੁਹਾਨੂੰ ਦਿਹਾੜੀ ਬਣਾ ਕੇ ਦੇਣੀ ਆ। ਵੇਖੋ ਮਿੱਤਰੋ ਕਿਰਾਂ ਦੀ ਕੁਆਲਿਟੀ ਵੱਛੀ ਦੇ ਵਿੱਚ ਐ ਹਨਾ ਯਾਰ। ਬਾਕੀ ਗੱਲ ਸਹੀ ਆ ਵੀ ਮੈਂ ਤਾਂ ਹੀ ਕਿਹਾ, ਮੈਨੂੰ ਐਂ ਲੱਗਾ ਜਿਵੇਂ ਸੁਰਮਾ ਪਾਇਆ ਹੁੰਦਾ, ਪਰ ਲੱਗਦਾ ਮੈਨੂੰ ਗੱਭਰੂ ਕਰ ਗਿਆ ਸ਼ਰਾਰਤ ਕਿਤੇ, ਹੌਲੀ ਹੌਲੀ ਤੁਰਿਆ ਫਿਰਦਾ ਹਨਾ ਬਾਈ। ਹੈ ਬਾਈ, ਪਾਇਆ ਲੱਗਦਾ ਸੁਰਮਾ, ਮੰਨ ਜਾ ਯਾਰ ਇਹ ਗੱਲ ਹੈ।
ਹਾਂਜੀ ਬਈ। ਨਹੀਂ ਨਹੀਂ ਯਾਰ, ਨਹੀਂ ਨਹੀਂ, ਸ਼ਰਮ ਤਾਂ ਨਹੀਂ ਪਾਈ।
ਅੱਛਾ ਠੀਕ ਆ ਫਿਰ, ਚੱਲ ਮੰਨ ਲੈਂਦੇ ਹਾਂ। ਚੂਣ ਚਾਣ ਕਿਵੇਂ ਲੱਗਾ ਬਾਈ?
ਇੱਕ ਨੰਬਰ ਆ ਬਈ ਯਾਰ, ਜਮਾਂ ਬਈ ਯਾਰ।
ਠੰਡੀ ਸੀਲਾ? ਕਿੰਨੇ ਦੀ ਦੇ ਦਈਏ ਬਾਈ ਯਾਰ?
52,000 ਦੀ ਦੇ ਦਾਂਗੇ ਬਈ।
ਕਾਟੇ ਬਾਟੇ 68 ਲੱਪਾ ਚੱਲ ਠੀਕ ਆ, ਹੁਣ ਨਹੀਂ ਕਹਿੰਦਾ ਤੇਰੇ ਫਿਰ ਪਾਲਾ।
ਕਰ ਦਾਂਗੇ ਬਈ ਯਾਰ ਮਾਨਤਨ।
ਆਹ 3 ਨੰਬਰ ਵਾਲੀ ਬਾਰੇ ਦੱਸੀ ਬਾਈ।
ਇਹ ਬਈ ਤੋਕੜ ਆ ਆਹ, ਇਹ 10 ਕਿਲੋ ਦੁੱਧ ਹੈਗਾ।
ਅੱਛਾ, ਐਨ ਕੰਡੇ ਵਾਲਾ।
ਹਾਂਜੀ ਬਈ।
ਚੋਣ ਚਾਣ ਕਿਵੇਂ ਲੱਗਾ?
ਇੱਕ ਨੰਬਰ ਆ ਬਈ ਇਹਦਾ ਵੀ।
ਠੰਡੀ ਆ?
ਹਾਂਜੀ ਬਈ।
ਇਹ ਕਿੰਨੇ ਦੇ ਦਈਏ ਵੀਰੇ?
ਇਹਦਾ ਬਈ 27,000 ਦੀ ਦੇ ਦਾਂਗੇ।
ਹਾਂ ਨਾ, ਕਾਟੇ ਬਾਟੇ ਗੱਬਣ ਗੁੱਬਣ ਕੋਈ?
ਕਰ ਦਾਂਗੇ ਬਈ ਵਿੱਚੋਂ ਮਾਨਤਨ ਇਹਦਾ ਵੀ ਯਾਰ। ਟੀਕਾ ਭਰਾਇਆ ਬਾਈ ਯਾਰ।
ਠੀਕ ਹੈ, ਸੂਆ ਦਾ ਦੂਜਾ ਤੀਜਾ ਹੋਊਗਾ ਨਾ ਬਾਈ?
ਤੀਜਾ ਕਹੂਗਾ, ਠੰਡੀ ਸੀ ਆ ਵੀ ਫੁੱਲ ਆ, ਜੋ ਮਰਜ਼ੀ ਹੱਥੋਂ ਚਲਾਈ ਚੱਲ।
ਦੁੱਧ ਵਾਲੀ ਗਾਂ ਨੇ ਦੁੱਧ ਚੰਗਾ ਦਿੱਤਾ ਹੋਊਗਾ।
ਹਾਂਜੀ ਹਾਂਜੀ ਬਈ ਯਾਰ।
ਬਣੀ ਬੁਣੀ ਕੋਈ ਦੱਸਿਆ ਵੀਰੇ ਕਿ ਨਹੀਂ?
ਟੀਕਾ ਭਰਾਇਆ ਕਹਿੰਦੇ ਆ, 15-20 ਦਿਨ ਹੋ ਗਏਗਾ।
ਆਹੋ ਯਾਰ, ਕਈ ਵਾਰੀ ਗਰਮ ਚੀਜ਼ ਦੇ ਦਿੰਦਾ ਅਗਲਾ ਹਨਾ, ਆਪਾਂ ਇਹ ਚੀਜ਼ ਤਾਂ ਪੁੱਛਦੇ ਹੁੰਦੇ ਆ।
ਹਾਂਜੀ ਬਈ।
ਨਹੀਂ ਠੀਕ ਆ ਯਾਰ, ਕੱਦ ਕੁੱਦ ਵਾਲੀ ਗਾਂ ਹਨਾ।
ਹਾਂ
27,000 ਦੀ।
ਹਾਂਜੀ ਬਈ।
ਠੀਕ ਆ ਵੀਰੇ, ਲਿਆ ਬਾਈ ਮੋੜ ਜਾ ਕੇ। ਓਕੇ ਆ ਜਾ ਮੰਮੀ, ਲਾ ਦੂਗੀ ਤੀਰ ਟਿਕਾਣੇ ਜਦੋਂ ਨੂੰ ਤਿਆਰ ਹੋਣਾ ਨਾ, ਗੱਲਬਾਤ ਕੋਈ ਕਰੂਗੀ। ਓਕੇ, ਬਣਦੇ ਬਾਈ ਦੀ, ਬਣਦੇ ਵੀਰੇ ਬਣਦੇ। ਠੀਕ ਆ, ਓਕੇ ਆ ਜਾਵਾ। ਅੱਛਾ, ਇਹ ਤਾਂ ਹੋ ਗਏ ਆਪਣੇ ਤਿੰਨ ਜਾਨਵਰ। ਹੁਣ ਇਹ ਦੱਸ ਵੀ ਮੈਨੂੰ ਨੰਬਰ ਕਿਹੜੇ ਤੇ ਗੱਲ ਕਰੀਏ ਆਪਾਂ?
ਫਿਰ ਨੰਬਰ ਹੈਗਾ 81468 85982।
ਜੀ, ਇੱਕ ਵਾਰੀ ਹੋਰ ਆਉਣ ਦੇ।
81468 85982।
81468 85982 ਹੈ।
85982। ਹਾਂਜੀ।
ਇਸ ਨੰਬਰ ਤੇ ਕਰਨੀ ਹੈ ਵੀਰੇ ਦੇ ਨਾਲ ਤੁਸੀਂ ਗੱਲਬਾਤ ਮਿੱਤਰੋ। ਪਿੰਡ ਆ ਬੱਗੇਆਣਾ, ਜ਼ਿਲ੍ਹਾ ਵਾ ਫਰੀਦਕੋਟ।